ਵਿਰੋਧੀ ਧਿਰ ਦੇ ਨੇਤਾ partap singh bajwa ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਉਹਨਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ ਹੈ। ਕਿਹੜੀਆਂ-ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਤੁਹਾਨੂੰ ਉਹ ਵੀ ਦੱਸਾਂਗੇ। ਤੇ ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ amrinder singh raja warring ਨੇ Bajwa ਦੇ ਹੱਕ ਦੇ ਵਿੱਚ ਵੱਡੀ ਜੰਗ ਦਾ ਐਲਾਨ ਕਰ ਦਿੱਤਾ ਹੈ ਤੇ ਮਾਨ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਨੇ ਕੀ ਬਿਆਨ ਦਿੱਤਾ, ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਪਹਿਲਾਂ ਤੁਹਾਨੂੰ ਦੱਸੀਏ ਕਿ ਇੱਕ ਨਿੱਜੀ ਚੈਨਲ ਉੱਤੇ partap singh bajwa ਨੇ ਬਿਆਨ ਦਿੱਤਾ ਸੀ ਕਿ 50 ਬੰਬ ਆਏ ਹੋਏ ਨੇ, ਉਹਦੇ ਵਿੱਚੋਂ 32 ਚੱਲਣ ਵਾਲੇ ਬਾਕੀ ਨੇ ਤੇ 18 ਚੱਲ ਚੁੱਕੇ ਨੇ। ਤਾਂ ਉਸੇ ਨੂੰ ਲੈ ਕੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ। ਪਹਿਲਾਂ ਮੁੱਖ ਮੰਤਰੀ bhagwant mann ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ ਤੇ Bajwa ਨੂੰ ਪੁੱਛਿਆ ਕਿ ਤੁਸੀਂ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕਿਉਂ ਨਹੀਂ ਕੀਤੀ? ਇੰਟੈਲੀਜੈਂਸ ਨੂੰ ਜਾਣਕਾਰੀ ਨਹੀਂ, ਸਾਡੀਆਂ ਹੋਰ ਏਜੰਸੀਆਂ ਨੂੰ ਜਾਣਕਾਰੀ ਨਹੀਂ, ਪਰ ਤੁਹਾਡੇ ਕੋਲ ਜਾਣਕਾਰੀ ਕਿੱਥੋਂ ਆਈ ਕਿ ਪੰਜਾਬ ਦੇ ਵਿੱਚ 50 ਬੰਬ ਆਏ ਸੀਗੇ ਤੇ 32 ਅਜੇ ਚੱਲਣ ਵਾਲੇ ਪਏ ਨੇ? ਤਾਂ ਕੀ ਤੁਹਾਡਾ ਪਾਕਿਸਤਾਨ ਦੇ ਨਾਲ ਸੰਬੰਧ ਹੈ, ਉਹਨਾਂ ਨੇ ਪੁੱਛਿਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਸੁਣਾਉਂਦੇ ਹਾਂ ਕਿ ਮੁੱਖ ਮੰਤਰੀ bhagwant mann ਨੇ ਜਿਹੜਾ ਪ੍ਰਤਾਪ Bajwa ਨੂੰ ਲੈ ਕੇ ਕੀ ਬਿਆਨ ਦਿੱਤਾ ਹੈ।
ਸਰਦਾਰ partap singh bajwa, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ 50 ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ 18 ਬੰਬ ਫਟ ਚੁੱਕੇ ਨੇ, 32 ਬੰਬ ਹਜੇ ਫਟਣ ਵਾਲੇ ਨੇ। ਮੈਂ Bajwa ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ, 18 ਚੱਲ ਗਏ, 32 ਰਹਿ ਗਏ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ? ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ ਪੰਜਾਬ ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ 32 ਬੰਬ ਹਜੇ ਚੱਲਣ ਵਾਲੇ ਪਏ ਨੇ ਤੇ 18 ਚੱਲ ਗਏ? ਇਹਦਾ ਮਤਲਬ ਤੁਹਾਡੇ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਹੈਗੇ ਨੇ। ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ। ਤੇ ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ, ਇੰਤਜ਼ਾਰ ਕਰਦੇ ਹੋ ਕਿ ਬੰਦੇ ਮਰ ਜਾਣ ਪਹਿਲਾਂ, ਫਿਰ ਮੈਂ ਆਪਣੀ ਰਾਜਨੀਤੀ ਚਮਕਾਊਂਗਾ? ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ ਪੰਜਾਬ 'ਚ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਦਹਿਸ਼ਤ ਵਾਸਤੇ ਬਿਆਨ ਦਿੱਤਾ ਹੈ, ਤਾਂ ਇਹ ਸੀਰੀਅਸ ਕ੍ਰਾਈਮ ਹੈ, ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ। ਕਾਂਗਰਸ ਪਾਰਟੀ ਨੂੰ, ਕਿਉਂਕਿ ਤੁਸੀਂ ਕਾਂਗਰਸ ਦੇ ਵੱਡੇ ਲੀਡਰ ਹੋ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਆ ਕੇ ਸਾਹਮਣੇ ਸਫਾਈ ਦੇਣ, ਦੱਸਣ ਕਿ ਕਾਂਗਰਸ ਪਾਰਟੀ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲੀ ਹੋਈ ਹੈ, ਕਿ ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿੰਨੇ ਬੰਬ ਪਹੁੰਚ ਗਏ, ਕਿੰਨੇ ਚੱਲ ਗਏ, ਕਿੰਨੇ ਰਹਿ ਗਏ।
ਇਹਦੇ ਬਾਰੇ ਕਾਂਗਰਸ ਦੇ ਨੈਸ਼ਨਲ ਲੀਡਰ ਤੇ partap singh bajwa ਸਫਾਈ ਦੇਣ। ਜੇ ਇਹ ਗੱਲ ਸਿਰਫ ਦਹਿਸ਼ਤ ਫੈਲਾਉਣ ਵਾਸਤੇ Bajwa ਸਾਹਿਬ ਨੇ ਜਿਹੜੀ ਹੈ ਉਹ ਕਹੀ ਹੈ, ਤਾਂ Bajwa ਸਾਹਿਬ ਤੇ ਸਖਤ ਕਾਰਵਾਈ ਹੋਊਗੀ। ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ ਕਿੱਥੇ ਪਏ ਨੇ ਬੰਬ ਉਹ।
ਤਾਂ ਮੁੱਖ ਮੰਤਰੀ ਦੇ ਇਸ ਬਿਆਨ ਤੋਂ ਬਾਅਦ ਜਿਹੜੀ ਇੰਟੈਲੀਜੈਂਸ ਹੈ ਉਹ ਪਹੁੰਚਦੀ ਹੈ partap singh bajwa ਦੇ ਘਰ ਰਵਜੋਤ ਕੌਰ ਗਰੇਵਾਲ ਦੀ ਅਗਵਾਈ ਦੇ ਵਿੱਚ, ਜਿਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਸਵਾਲ ਪੁੱਛੇ ਜਾਂਦੇ ਨੇ, ਪਰ ਉਹਨਾਂ ਨੇ ਕਿਹਾ ਕਿ ਪ੍ਰਤਾਪ ਬਾਜਵਾ ਨੇ ਸਾਨੂੰ ਅਜਿਹੀ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹਨਾਂ ਨੂੰ 32 ਬੰਬਾਂ ਦੇ ਬਾਰੇ ਜਾਣਕਾਰੀ ਹੈ, ਉਹ ਕਦੋਂ ਆਏ, ਕਿੱਥੇ ਪਏ ਨੇ। ਤਾਂ ਇਸ ਦੇ ਮੁਤਲਕ ਜਿਹੜੀ ਉਹਨਾਂ ਨੇ ਬਿਆਨ ਦਿੱਤਾ। ਉਸ ਤੋਂ ਬਾਅਦ ਪ੍ਰਤਾਪ ਬਾਜਵਾ ਦੇ ਉੱਤੇ F.I.R ਦਰਜ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ BNS ਦੀ ਧਾਰਾ 353(2) ਦੇ ਅਧੀਨ ਦੁਸ਼ਮਣੀ, ਨਫ਼ਰਤ ਜਾਂ ਦੁਰਭਾਵਨਾ ਪੈਦਾ ਕਰਨ ਦੇ ਇਰਾਦੇ ਨਾਲ ਝੂਠੇ ਬਿਆਨ ਦੇਣ ਨੂੰ ਲੈ ਕੇ। ਤਾਂ ਇਸ ਤੋਂ ਬਾਅਦ ਹੁਣ ਅੱਜ ਉਹਨਾਂ ਨੂੰ ਮੋਹਾਲੀ ਦੇ 7 ਫੇਜ਼ ਦੇ ਸਾਈਬਰ ਥਾਣੇ ਦੇ ਵਿੱਚ ਬੁਲਾਇਆ ਗਿਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਦੁਪਹਿਰ 12 ਵਜੇ ਦਾ ਸਮਾਂ ਦਿੱਤਾ ਗਿਆ ਹੈ partap singh bajwa ਨੂੰ ਪੁੱਛਗਿੱਛ ਵਾਸਤੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਸੀਗਾ ਕਿ 50 ਬੰਬ ਆਏ ਨੇ ਜਿਹੜੇ, ਉਹਦੇ ਵਿੱਚੋਂ 32 ਚੱਲਣ ਵਾਲੇ ਪਏ ਨੇ ਤੇ 18 ਚੱਲ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਸੀ। ਪਰ ਉੱਧਰ bikram majithia ਵੀ ਪ੍ਰਤਾਪ ਬਾਜਵਾ ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਰਾਜਾ ਵੜਿੰਗ ਨੇ ਵੀ ਹੁਣ ਬਾਜਵਾ ਦੇ ਹੱਕ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਹੈ ਤੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਾਡੇ ਵਿਰੋਧੀ ਧਿਰਾਂ ਦੇ ਉੱਤੇ ਤੁਸੀਂ ਅਜਿਹਾ ਕੋਈ ਪਰਚੇ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਚੇਤਾਵਨੀ ਦਿੰਦੇ ਹਾਂ ਅਸੀਂ ਸਿੱਧੇ ਤੌਰ ਤੇ। ਹੋਰ ਕੀ ਕੁਝ ਕਿਹਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਰਾਜਾ ਵੜਿੰਗ ਕੀ ਕਹਿ ਰਹੇ ਨੇ।
ਨਾ ਅਸੀਂ ਡਰੇ ਹਾਂ, ਨਾ ਅਸੀਂ ਡਰਾਂਗੇ ਔਰ ਲੜਾਂਗੇ ਮਰਦੇ ਦਮ ਤੱਕ। ਔਰ ਅਗਰ ਕਿਸੇ ਨੇ ਵਿਰੋਧੀ ਧਿਰ ਦੇ ਨੇਤਾ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਹ ਸਿੱਟੇ ਗੰਭੀਰ ਹੋਣਗੇ। ਮੈਂ ਅਫਸਰਾਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਚੇਤਾਵਨੀ ਦੇਣੀ ਚਾਹੁੰਦਾ। ਅੱਜ ਮੈਂ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿਉਂਕਿ ਜਿਸ ਪ੍ਰਕਾਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੁੱਖ ਮੰਤਰੀ ਪੰਜਾਬ ਨੇ, ਸੁਬਹ ਸੁਬਹ ਐਤਵਾਰ ਵਾਲੇ ਦਿਨ ਤਿਆਰ ਹੋ ਕੇ ਪੱਗ ਪੁੱਗ ਬੰਨ੍ਹ ਕੇ ਔਰ partap singh bajwa ਦੇ ਇੰਟਰਵਿਊ ਤੇ ਟਿੱਪਾ ਟਿੱਪਣੀ ਕੀਤੀ ਤੇ ਨਾਲ ਹੀ ਇਹ ਕਹਿ ਦਿੱਤਾ ਕਿ ਇਹਨਾਂ ਦੇ ਸਬੰਧ ਪਾਕਿਸਤਾਨ ਨਾਲ ਹੋਣਗੇ, ਤਾਂ ਜੋ ਇਹਨਾਂ ਨੇ ਜਿਹੜੀ ਉਹ ਇੰਟਰਵਿਊ ਦੇ ਵਿੱਚ ਕਿਹਾ ਉਹਦੇ ਬਾਰੇ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ। ਨਾ ਤਾਂ ਪੁੱਛਗਿੱਛ ਕੀਤੀ, ਨਾ ਇਨਕੁਆਰੀ ਕੀਤੀ, ਕਾਰਵਾਈ ਕਰੂੰਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਭਾਲ ਰਹੇ ਕਈ ਸਾਲਾਂ ਤੋਂ ਵੀ ਕਿਸ ਪ੍ਰਕਾਰ ਮੈਂ ਕਾਰਵਾਈ ਕਰਾਂ partap singh bajwa ਤੇ।
ਤੇ ਅੱਜ ਉਹਨਾਂ ਨੂੰ ਲੋਕ ਲੱਗਿਆ ਕਿ ਆਹ ਮੌਕਾ ਹੈ, ਮੈਂ ਇਹ ਗੋਲਮੋਲ ਕਰਕੇ ਕੰਮ ਆਪਣਾ ਨਿਬੇੜ ਦਿਆਂ। ਪਰ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਕਹਿਣ ਨਾਲ ਵੀ ਪਾਕਿਸਤਾਨ ਨਾਲ ਸੰਬੰਧ ਹੈ partap singh bajwa ਦੇ, ਜਾਂ partap singh bajwa ਤੋਂ ਅਸੀਂ ਪੁੱਛਗਿੱਛ ਕਰਾਂਗੇ। ਦੁਨੀਆ ਇਹ ਗੱਲ ਜਾਣਦੀ ਹੈ, ਪੰਜਾਬ ਦੇ ਲੋਕ ਜਾਣਦੇ ਹੈ ਕਿ partap singh bajwa ਦੀ 67-68 ਸਾਲ ਦੀ ਉਮਰ ਹੈ ਔਰ ਕਈ ਦਹਾਕਿਆਂ ਤੋਂ ਉਹਨਾਂ ਦੇ ਪਰਿਵਾਰ ਦਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ। ਇੱਥੋਂ ਤੱਕ ਕਿ partap singh bajwa ਤੇ ਖੁਦ ਬੰਬ ਬਲਾਸਟ ਹੋਇਆ ਹੈ ਤੇ ਉਹਨਾਂ ਦੇ ਪਿਤਾ ਜੀ ਦਾ ਅਸੈਸੀਨੇਸ਼ਨ ਹੋਇਆ ਹੈ। ਫੇਰ ਇਹ ਗੱਲ ਕਹਿ ਦੇਣੀ ਕਿ ਪਾਕਿਸਤਾਨ ਨਾਲ ਸੰਬੰਧ ਹੈ, ਮੈਂ ਸਮਝਦਾ ਕਿ ਇਹ ਮੁੱਖ ਮੰਤਰੀ ਸਾਹਿਬ ਦੀ ਜਲਦਬਾਜ਼ੀ ਤੇ ਐਵੇਂ ਜਿਸ ਪ੍ਰਕਾਰ ਉਹ ਪਹਿਲਾਂ ਰੋਜ਼ ਬਿਆਨ ਦਿੰਦੇ ਉਸੇ ਤਰ੍ਹਾਂ ਦਾ ਇਹ ਬਿਆਨ ਹੈ। ਫਿਰ ਪੁਲਿਸ ਚਲੀ ਜਾਂਦੀ ਹੈ, ਪੁੱਛਗਿੱਛ ਕਰਦੀ ਹੈ ਔਰ partap singh bajwa ਉਹਨੂੰ ਪੂਰਾ ਸਹਿਯੋਗ ਦਿੰਦੇ ਹੈ। ਹੁਣ partap singh bajwa ਨੇ ਕਿਹਾ ਕੀ ਹੈ? ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਇਤਲਾਹ ਮਿਲੀ ਹੈ ਕਿ ਪੰਜਾਬ ਦੇ ਵਿੱਚ ਇੰਨੇ ਹੈਂਡ ਗ੍ਰਨੇਡ ਤਾਂ ਡਿੱਗ ਚੁੱਕੇ ਹੈ ਤੇ ਇੰਨੇ ਆਏ ਵੇ ਹੈ, ਹੋਰ ਡਿੱਗਣ ਦੀ ਤਿਆਰੀ ਹੈ। ਕਿਰਪਾ ਕਰਕੇ ਮੈਂ ਸੂਚਿਤ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹਦੇ ਵੱਲ ਤਵੱਜੋ ਦੇਵੇ, ਇਹ ਨਾ ਹੋਵੇ ਕਿ ਸਾਡਾ ਨੁਕਸਾਨ ਵਧੇਰੇ ਹੋ ਜਾਏ ਪੰਜਾਬ ਦਾ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮਨੋਰੰਜਨ ਕਾਲੀਆ ਦੇ ਘਰ ਡਿੱਗਿਆ ਹੈਂਡ ਗ੍ਰਨੇਡ, ਮੰਦਰ ਤੇ ਡਿੱਗਿਆ, ਪੁਲਿਸ ਚੌਂਕੀ ਤੇ ਡਿੱਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲੀਆਂ। ਬਹੁਤੀਆਂ ਜਗ੍ਹਾ ਤੇ ਤਾਂ ਪੁਲਿਸ ਨੇ ਲੁਕੋ ਵੀ ਲਿਆ, ਕਈ ਥਾਵਾਂ ਤੇ ਹੈਂਡ ਗ੍ਰਨੇਡ ਡਿੱਗਿਆ ਤੇ ਇਹਨਾਂ ਨੇ ਕਿਹਾ ਕਿ ਟਾਇਰ ਫਟਿਆ, ਇਹ ਤਾਂ ਜੀ ਸਿਲੰਡਰ ਫਟਿਆ। ਫੇਰ ਉਹਦੀ ਪੁਸ਼ਟੀ ਡੀਜੀਪੀ ਨੇ ਕੀਤੀ ਹੈ, ਅੰਮ੍ਰਿਤਸਰ ਦਾ ਵਾਕਾ ਸੀ ਕਿ ਨਹੀਂ, ਇਹ ਹੈਂਡ ਗ੍ਰਨੇਡ ਹੀ ਹੈ। ਔਰ ਜਿੱਥੇ ਜਿੱਥੇ ਮੀਡੀਆ ਨੂੰ ਨਹੀਂ ਪਤਾ ਲੱਗਦਾ ਉੱਥੇ ਉੱਥੇ ਹੈਂਡ ਗ੍ਰਨੇਡ ਨੂੰ ਇਹ ਟਾਇਰ ਫਟਣ ਦੇ ਵਿੱਚ ਤਾਂ ਸਿਲੰਡਰ ਫਟਣ ਦੇ ਵਿੱਚ ਤਬਦੀਲ ਕਰ ਦਿੰਦੇ। ਇਸੇ ਤਰ੍ਹਾਂ ਦਾ ਹੀ ਵਾਕਿਆ ਜਿਹੜੀ ਮੇਰੀ ਜਾਣਕਾਰੀ ਹੈ ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨੀ ਹੋਇਆ ਹੈ, ਪਿਛਲੇ ਦਿਨੀ ਹੋਇਆ ਤੇ ਉਹ ਅੱਜ ਤੱਕ ਮੀਡੀਆ ਨੂੰ, ਫਿਰ ਮੀਡੀਆ ਨੂੰ ਥ੍ਰੈਟ ਕਾਲਸ ਆਈ, ਮੇਰੇ ਕੋਲ ਉਹ ਵੀ ਹੈਗੀ ਹੈ, ਕਿਉਂਕਿ ਕੁਝ ਚੈਨਲਾਂ ਨੇ ਉਹ ਚਲਾਇਆ ਨਹੀਂ। ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਚਲਾਉਂਦੇ ਨਹੀਂ। ਮੰਡੋਲ ਮੇਰਾ ਖਿਆਲ ਪੁਲਿਸ ਸਟੇਸ਼ਨ ਹੈ ਮਜੀਠਾ 'ਚ, ਤੇ ਉੱਥੇ ਦਾ ਇਹ ਵਾਕਿਆ ਉਹਨਾਂ ਨੇ ਨਹੀਂ ਚਲਾਇਆ, ਜਿਹਨੂੰ ਪਤਾ ਹੀ ਨਹੀਂ ਸੀ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਚਲਾਓਗੇ ਤੇ ਅਸੀਂ ਗਾਂਹ ਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਜਿਹੜੇ ਆ ਤੁਹਾਨੂੰ ਬੰਬ ਧਮਾਕੇ ਮਿਲਣਗੇ ਪੰਜਾਬ 'ਚ।
ਤਾਂ ਤੁਸੀਂ ਸੁਣਿਆ ਕਿ ਰਾਜਾ ਵੜਿੰਗ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ, ਪਰ ਪੁਲਿਸ ਨੇ ਬੁਲਾਇਆ, ਸੰਮਨ ਜਾਰੀ ਹੋਏ ਨੇ ਪ੍ਰਤਾਪ ਬਾਜਵਾ ਨੂੰ। ਦੇਖਣਾ ਹੋਵੇਗਾ ਕਿ ਉੱਥੇ ਜਾ ਕੇ ਕਿਹੜੀ ਜਾਣਕਾਰੀ ਸਾਂਝੀ ਕਰਨਗੇ, ਕਿ ਵਾਕਈ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਇੱਕ ਵਿਰੋਧੀ ਧਿਰ ਦੇ ਤੌਰ ਤੇ ਦਿੱਤਾ ਹੈ, ਮਾਨ ਸਰਕਾਰ ਤੇ ਸਵਾਲ ਚੁੱਕਣ ਵਾਸਤੇ ਦਿੱਤਾ ਹੈ, ਜਾਂ ਫਿਰ partap singh bajwa ਨੂੰ ਇਹ ਜਾਣਕਾਰੀ ਸੀ ਕਿ ਪੰਜਾਬ ਦੇ ਵਿੱਚ ਪੰਜਾਬ ਬੰਬ ਆਏ ਨੇ। ਜੇ ਆਏ ਨੇ ਤਾਂ ਕਿੱਥੋਂ ਆਏ ਨੇ? ਦਿਓ ਇਜਾਜ਼ਤ, ਧੰਨਵਾਦ।